ਚੁੱਪ ਕਰ ਮੇਰਾ ਵੀਰ, ਹੌਸਲਾ ਕਰ, ਤੇਰੇ ਨਾਲ ਆ। ਚੁੱਪ ਕਰ ਮੇਰਾ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆ ਵੀਰ ਬਲਜੀਤ ਸਰਾਲੀ ਵਾਲੇ ਦਾ ਘਰ ਆ। ਆ ਸੰਦ ਸਸਤਾ ਸਾਰਾ ਦਰਿਆ ਦੇ ਵਿੱਚ ਡਿੱਪਿਆ, ਤਵੀਆਂ ਵੀ ਦਰਿਆ ਦੇ ਵਿੱਚ ਡਿੱਪ ਲੱਗੀਆਂ ਐਸ ਵੀਰ ਦੀਆਂ ਨੇ। ਬਲਜੀਤ, ਆਪਦਾ ਨੰਬਰ ਬੋਲੀ ਮਾੜਾ ਜਿਹਾ।
ਹਾਂ।
ਫੋਨ ਨੰਬਰ ਬੋਲੀ।
ਚੁਰਾਸੀ ਦੋ ਸੌ ਬਹੱਤਰ ਬਾਈ ਇੱਕ ਸੌ ਸੱਤਰ।
ਹਾਂ। ਚੁੱਪ ਕਰ ਮੇਰਾ ਵੀਰ, ਹੌਸਲਾ ਕਰ, ਤੇਰੇ ਨਾਲ ਆ। ਆਹ ਦੇਖੋ, ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਨ ਸਪਟਾ ਸਾਰਾ ਹੀ ਲਾਹੁੰਦੇ ਆ, ਸਵੇਰ ਦੇ ਲੱਗੇ ਹੋਏ ਆ, ਪਰ ਘਰ ਵਿੱਚ ਵੀਰ ਦਾ ਵੀਰ ਦਾ ਸਾਰਾ ਢਹਿ ਢੇਰੀ ਹੋ ਗਿਆ। ਐਵੇਂ ਵੀ ਵੀਰ ਭਰਾ ਆਪਦੇ ਪਿੰਡ ਵੱਲੋਂ ਹੀ ਲੱਗੇ ਹੋਏ ਆ। ਕੋਈ ਸਰਕਾਰ ਦਾ ਇੱਥੇ ਬੰਦਾ ਨੁਮਾਇੰਦਾ ਤੱਕ ਨਹੀਂ ਪਹੁੰਚਿਆ ਗਿਆ ਜੀ। ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸਵੇਰ ਦਾ ਇੱਥੇ। ਇੱਕ ਬਲਜੀਤ ਸਿੰਘ ਸਰਾਲੀ ਵਾਲਾ ਦਾ, ਇੱਕ ਉਹ ਬਖਤੌਰ ਸਿੰਘ ਦਾ ਸਾਡੇ ਗਵਾਂਢੀ, ਉਹ ਵੀ ਉਹਦਾ ਵੀ ਘਰ ਢਹਿ ਢੇਰੀ ਹੋ ਰਿਹਾ। ਪ੍ਰਸ਼ਾਸਨ ਦਾ ਬੰਦਾ ਇੱਥੇ ਤੇ ਸਵੇਰ ਦਾ ਇੱਕ ਵੀ ਨਹੀਂ ਪਹੁੰਚਿਆ ਅਜੇ ਤਾਈਂ ਇੱਥੇ। ਤੇ ਅਸੀਂ ਗੁਹਾਰ ਲਾਉਣੇ ਆ, ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ, ਇਹਨਾਂ ਦੇ ਡੇਰਿਆਂ ਤੱਕ ਪਹੁੰਚਿਆ ਜਾਵੇ ਤਾਂ ਕਿ ਵੀਰ ਦਾ ਜੇ ਕੋਈ ਮਾੜਾ ਮੋਟਾ ਸਮਾਨ ਹੈਗਾ ਤੇ ਇੱਥੋਂ ਕੱਢ ਲਈਏ। ਤੇ ਜੇ ਵੀਰ ਦਾ ਕੋਈ ਹੈਗਾ ਤੇ ਵੀਰ ਦੇ ਨਾਲ ਇਹ- ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਿੰਦੇ ਹਾਂ ਤੇ ਇਸ ਨੰਬਰ ਤੇ ਕਨੈਕਟ ਕਰ ਲਿਓ ਜਿਹੜਾ ਤੁਹਾਨੂੰ ਨੰਬਰ ਸੇਵ ਕੀਤਾ ਜੀ। ਆ ਤੁਸੀਂ ਦੇਖ ਸਕਦੇ ਜੀ ਵੀਰ ਦਾ ਸਮਾਨ।